ਯੂਕੇ 'ਚ ਇਸ ਵੇਲੇ ਸ਼ਾਮ ਦੇ ਸਾਢੇ ਛੇ ਸਾਢੇ ਚਾਰ ਹੋਏ ਨੇ। ਆ ਤੁਸੀਂ ਚੈੱਕ ਕਰ ਸਕਦੇ ਹੋ, ਚਾਰ ਵੱਜ ਕੇ ਇਕੱਤੀ ਮਿੰਟ ਹੋ ਗਏ, ਤੇਰਾਂ ਦਸੰਬਰ ਸੈਟਰਡੇ, ਠੀਕ ਹੈ। ਤੇ ਤੁਸੀਂ ਹਨੇਰਾ ਦੇਖ ਲਓ ਵੀ ਕਿੰਨਾ ਹੋ ਗਿਆ ਸਾਢੇ ਚਾਰ ਵਜੇ। ਤੇ ਠੰਡ ਇੰਨੀ ਜ਼ਿਆਦਾ ਹੋਈ ਪਈ ਹੈ ਵੀ ਬਾਹਰ ਨਿਕਲਣਾ ਵੀ ਬਹੁਤ ਔਖਾ ਲੱਗਦਾ। ਇੰਨੀ ਠੰਡੀ ਠੰਡੀ ਹਵਾ ਚੱਲਦੀ ਹੈ, ਹੱਥ ਪੈਰ ਵੀ ਸੁੰਨ ਹੁੰਦੇ ਨੇ। ਲਾਈਟਾਂ ਵਗੈਰਾ ਸਾਰੀਆਂ ਔਨ ਹੋ ਗਈਆਂ ਲੋਕਾਂ ਦੀਆਂ। ਥੋੜ੍ਹਾ ਥੋੜ੍ਹਾ ਜਿਹਾ ਦਿਨ ਹੈ ਪਰ ਰਾਤ ਹੀ ਇੱਕ ਤਰ੍ਹਾਂ, ਤੇ ਬਿਲਕੁਲ ਸੁੰਨਸਾਨ ਹੈ, ਕੋਈ ਵੀ ਬਾਹਰ ਨਹੀਂ ਦਿਖਦਾ। ਬਾਹਰ ਨਿਕਲੂਗਾ ਵੀ ਕਿੱਦਾਂ ਕੋਈ, ਕਿਉਂਕਿ ਠੰਡ ਹੀ ਇੰਨੀ ਜ਼ਿਆਦਾ ਹੈ। ਮੈਂ ਵੀ ਬਸ ਵੀਡੀਓ ਬਣਾਉਣ ਲਈ ਬਾਹਰ ਆਇਆ ਸੀ, ਚੱਲਦਾ ਮੈਂ ਵੀ ਅੰਦਰ। ਵੀਡੀਓ ਚੰਗੀ ਲੱਗਦੀ ਹੈ ਤਾਂ ਯਾਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ।